ਲਓ ਵੀ ਮਿੱਤਰੋ, shaktiman ਵਾਲੇ ਕਹਿੰਦੇ ਵੀ ਆਹ ਸਾਡੀ ਨਵੀਂ ਤਕਨੀਕ ਦੀ ਗੰਨਾ ਕੱਟਣ ਵਾਲੀ ਮਸ਼ੀਨ ਲੈ ਜਾਓ, 2 ਸਾਲਾਂ ਦੇ ਵਿੱਚ ਇਹ ਮਸ਼ੀਨ ਫ੍ਰੀ ਹੋ ਜਾਏਗੀ, ਸਬਸਿਡੀ ਵੀ ਦੇਵਾਂਗੇ। ਕਿੱਲੇ ਦਾ ਘੱਟੋ ਘੱਟ ਵੀ 8000 ਰੁਪਈਆ ਇਹ ਖਰਚਾ ਕੱਢ ਕੇ ਬਚਾਊਗੀ ਤੇ ਗੰਨੇ ਦਾ ਰਸ ਨਿਕਲਣ ਨਹੀਂ ਦਿੰਦੀ। ਆਮ ਮਸ਼ੀਨਾਂ ਗੰਨੇ ਦਾ ਰਸ ਨਿਚੋੜ ਦਿੰਦੀਆਂ ਨੇ। ਇਸ ਦਾ ਗੰਨਾ ਬਿਲਕੁਲ ਸਾਫ਼ ਹੋਊਗਾ। ਕਿੰਨੇ ਇੰਚ ਦਾ ਇਹ ਗੰਨਾ ਕੱਟੇਗੀ, ਕੀ ਖਰਚਾ ਆਊਗਾ, ਕਿੰਨੀ ਸਬਸਿਡੀ ਆ ਤੇ ਦਿਨ ਦੇ ਵਿੱਚ ਕਿੰਨਾ ਗੰਨਾ ਕੱਢ ਕੇ ਦਵੇਗੀ, ਪੂਰੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਿੰਘ ਸਾਹਿਬ ਦੀ ਗੱਲ ਸੁਣੋ ਵੀ ਇਸ ਮਸ਼ੀਨ ਦੇ ਵਿੱਚ ਖਾਸੀਅਤ ਕੀ ਆ। ਬਾਕੀ ਲਾਸਟ ਤੇ ਤੁਹਾਨੂੰ ਮੈਂ ਦੱਸੂੰਗਾ ਵੀ ਇਹਦਾ ਪ੍ਰਾਈਜ਼ ਕੀ ਆ ਤੇ ਸਬਸਿਡੀ ਕਿਵੇਂ ਲੈਣੀ।
4 ਫੁੱਟ ਦੇ ਵਿੱਚ ਸਿੰਘ ਸਾਹਿਬ ਗੰਨਾ ਜਿਹੜਾ ਹੁੰਦਾ ਹੈ ਨਾ, 4 ਫੁੱਟ ਦੀ ਲਾਈਨ ਦੇ ਵਿੱਚ ਜਿਹੜਾ ਗੰਨਾ ਲੱਗਿਆ ਹੋਏਗਾ, ਉਹ ਇਹ ਮਸ਼ੀਨ ਨੇ ਕੱਟਣਾ।
ਹਾਂਜੀ ਹਾਂਜੀ, ਭਲੇ ਦੋ ਹੋਣ ਬਸ ਠੀਕ
ਜਿਵੇਂ ਨਾਰਮਲੀ ਆਪਾਂ ਕੀ ਕਰਦੇ ਆ, 26 ਤੇ ਲਾ ਦਿੰਦੇ ਆ ਗੰਨਾ, 28 ਤੇ ਲਾ ਦਿੰਦੇ ਆ, ਇਹ 'ਚ 48 ਇੰਚ ਤੇ ਗੰਨਾ ਲੱਗੇਗਾ।
ਹਾਂਜੀ, 28 ਤੇ ਲਾ, ਠੀਕ ਹੈ ਜੀ। ਇਹਦੇ ਵਾਸਤੇ ਜੇ ਇਹਦੇ ਤੋਂ ਕਟਾਈ ਕਰਾਉਣੀ ਤਾਂ 48 ਇੰਚ ਤੇ ਗੰਨਾ ਹੋਣਾ ਜ਼ਰੂਰੀ ਹੈ।
48 ਇੰਚ ਤੇ ਗੰਨਾ ਹੋਣਾ ਜ਼ਰੂਰੀ ਹੈ।
ਇਹ ਅਲੱਗ ਅਲੱਗ ਏਰੀਆ 'ਚ ਲੱਗਦਾ ਕੋਈ ਕਿੰਨੇ ਫਰਕ ਤੇ ਲਾ ਦੂਗਾ।
ਕੱਟਣ ਨੂੰ 26 ਇੰਚ ਵਾਲਾ ਵੀ ਕੱਟ ਦੂਗੀ, ਬਟ ਤੇਰੀ ਪ੍ਰੋਡਕਟਿਵਿਟੀ ਨਹੀਂ ਦੇਣੀ।
ਸਹੀ ਹੈ, ਤੇਲ ਵੀ ਹੋਣਾ ਖਾਏ।
ਤੇਲ ਵੀ ਇਹਨੇ ਓਨਾ ਖਾ ਜਾਣਾ, ਗੇੜੇ ਵੀ ਇਹਨੇ ਓਨੇ ਮਾਰ ਲੈਣੇ ਨੇ ਤੇ ਗੰਨਾ ਪਿੱਛੇ ਜਾਣਾ ਨਹੀਂ। ਅਸੀਂ ਕਹਿੰਦੇ ਆ ਵੀ ਮੰਨ ਲਓ 1 ਘੰਟੇ ਦਾ ਮੰਨ ਲਓ 15,000 ਟਨ, 15 ਟਨ ਕੱਟੇ, ਠੀਕ ਹੈ।
ਕੱਟ ਲਏ।
ਜੇ ਮੰਨ ਲਓ ਉਹ ਤੁਹਾਡਾ 26 ਇੰਚ ਤੇ ਲੱਗਾ ਹੋਏਗਾ ਤਾਂ ਤੁਹਾਨੂੰ ਪਿੱਛੇ ਪ੍ਰੋਡਕਟਿਵਿਟੀ ਨਹੀਂ ਆਣੀ ਉਨੀ।
ਸਹੀ ਗੱਲ।
ਤੁਸੀਂ ਕਹਿਣਾ ਯਾਰ ਮਸ਼ੀਨ ਮਹਿੰਗੀ ਪੈ ਰਹੀ ਹੈ।
ਇਹਨੇ ਨਿੱਕੇ ਨਿੱਕੇ ਪੀਸ ਕਰਕੇ ਦੇਣੇ ਹੁੰਦੇ ਟੋਟਿਆਂ 'ਚ।
6 6 ਇੰਚ ਮੱਟੀਆਂ ਬਣਾ।
6। ਠੀਕ ਹੈ ਜੀ।
ਅਸੀਂ ਆਪਣੇ ਦੀ ਕੁੜੇ ਉੱਥੇ ਲਾਇਆ, 48 ਤੇ ਲਾਇਆ।
ਇਹ 'ਚ ਫਿਰ ਰਸ ਰੂਸ ਖਰਾਬ ਨਹੀਂ ਹੁੰਦਾ ਜਦੋਂ ਕੱਟਦੀ ਆ? ਜਮਾਂ ਹੀ ਨਹੀਂ।
ਇਹਦੇ ਵਿੱਚ ਨਾ ਮੈਂ ਤੁਹਾਨੂੰ ਦੱਸਦਾ, ਜਦੋਂ ਇੱਥੋਂ ਗੰਨਾ ਕੱਟਣਾ ਇਹਨੇ, ਇਹ ਕ੍ਰੌਪ ਡਿਵਾਈਡਰ ਨੇ,
ਹਾਂਜੀ
ਘੇਰਾ ਹੋਣੇ ਅੱਜ।
ਹਾਂਜੀ ਹਾਂਜੀ,
ਇਹਨਾਂ ਨੇ ਕ੍ਰੌਪ ਨੂੰ ਡਿਵਾਈਡ ਕਰ ਦੇਣਾ। ਜੇ ਮੰਨ ਲਓ ਜੇ ਇਹ ਰੋ ਦੇ ਵਿੱਚ ਜਿਹੜਾ ਗੰਨਾ ਤੁਹਾਡਾ ਇੱਧਰਲੀ ਰੋ 'ਚ ਗਿਆ ਹੋਇਆ, ਇਹ ਰੋਲਰਾਂ ਨੇ ਉਹਨੂੰ ਚੱਕ ਕੇ ਐਂ ਕਰ ਲੈਣਾ, ਔਰ ਜਿਹੜਾ ਉੱਧਰਲਾ ਗੰਨਾ ਇੱਧਰ ਆਇਆ ਪਿਆ, ਇੱਧਰਲੇ ਰੋਲਰਾਂ ਨੇ ਪਰਲੀ ਰੋ 'ਚ ਕਰ ਦੇਣਾ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ। ਪਰਲੀ ਰੋਚ ਕਰ ਦੇਣਾ। ਠੀਕ।
ਉਸ ਤੋਂ ਬਾਅਦ ਇਹ ਨੌਕਡਾਊਨ ਰੋਲਰ ਹੈ, ਇਹਨੇ ਕੀ ਕਰਨਾ, ਉਹਦੀ ਨੋਕ ਨੂੰ ਦੱਬ ਦੇਣਾ।
ਹਾਂਜੀ, ਠੀਕ ਹੈ ਜੀ।
ਉਸ ਤੋਂ ਬਾਅਦ ਥੱਲੇ ਆ ਗਿਆ ਆਪਣਾ ਵਿੰਡ ਰੋਲਰ। ਵਿੰਡ ਰੋਲਰ ਨੇ ਕਿਹਾ ਬੇਸ ਕਟਰ ਵੱਲ ਨੂੰ ਫਾਈਨ ਕਰਨਾ।
ਪਿੰਡ ਰੋਲ।
ਮੰਨ ਲਓ ਜਿਵੇਂ ਆਪਾਂ ਕੋਈ ਚੀਜ਼ ਵੱਢਦੇ ਆਂ ਫੜ ਕੇ ਕਣਕ, ਆਪਾਂ ਉਹਨੂੰ ਐ ਕਰਦੇ ਆ, ਫਿਰ ਦਾਤਰੀ ਨਾਲ ਵੱਢਦੇ ਆ।
ਠੀਕ ਹੈ। ਹਾਂਜੀ, ਠੀਕ ਹੈ।
ਇਹਨੇ ਕੀ ਕਰਨਾ, ਉਹ ਥੱਲੇ ਬੇਸ ਕਟਰ ਲੱਗੇ ਹੋਏ ਨੇ, ਬੇਸ ਕਟਰ ਤੇ ਬਲੇਡ ਚੱਲਦੇ ਨੇ ਓਪੋਜ਼ਿਟ, ਐਂਟੀ ਕਲੌਕ, ਇੱਕ ਕਲੌਕ ਇੱਕ ਐਂਟੀ ਕਲੌਕ।
ਠੀਕ। ਅੱਛਾ ਜੀ। ਠੀਕ ਹੈ ਜੀ।
ਉਹਨਾਂ ਨੇ ਕੀ ਕਰਨਾ, ਗੰਨਾ ਕੱਟ ਕੇ ਥੱਲੇ ਇੱਕ ਬਿਟਲੀਫ ਰੋਲਰ ਲੱਗਿਆ, ਉਹਨੇ ਕੀ ਕਰਨਾ, ਐ ਕਨਵੇਅਰ ਬੈਲਟ ਨੂੰ ਦੇ ਦੇਣਾ। ਥੱਲੇ ਕੀ ਹੈ, 4 10 8 ਰੋਲਰਾਂ ਦੀ ਫੀਡ ਬੈਲਟਰ ਚੱਲ ਰਹੀ ਹੈ।
ਕਨਵੇਅਰ ਬੈਲਟ ਨੂੰ
ਜਿਹੜਾ ਥੱਲੇ ਵਾਲੇ ਫੀਡ ਰੋਲਰ ਨੇ ਉਹ ਫਿਕਸ ਨੇ। ਜਿਵੇਂ ਤੁਸੀਂ ਰਸ ਨਿਕਲਣ ਦੀ ਗੱਲ ਕਰਦੇ ਹੋ, ਉਹ ਕੀ ਹੈ, ਜਦੋਂ ਤੁਹਾਡਾ ਐਨੀ ਕੁ ਚੀਜ਼ ਦੇ ਵਿੱਚ ਮੂੜਾ ਫਸ ਗਿਆ, ਜਿਵੇਂ ਆਪ ਤੁਸੀਂ ਕਹਿਣ ਦਾ ਮਤਲਬ ਵੀ ਉਹਦਾ ਜੇ ਪੀੜਾਂਗੇ, ਜੇ ਮੰਨ ਲਓ ਕਿਸੇ ਚੀਜ਼ ਦੇ ਵਿੱਚ ਜਾਏਗਾ ਤੇ ਉਹਦਾ ਰਸ ਨਿਕਲੇਗਾ।
ਫਿਕਸ ਆ ਜਾ। ਹਾਂ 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 ਹਾਂ, ਉਹੀ ਰਸ ਨਿਕਲੇ।
ਇਹਦਾ ਰਸ ਤਾਂ ਨਹੀਂ ਨਿਕਲਦਾ ਕਿਉਂਕਿ ਜਿਹੜੇ ਉੱਪਰ ਵਾਲੇ ਰੋਲਰ ਨੇ ਉਹ ਫਲੋਟਿੰਗ ਨੇ।
ਫਲੋਟਿੰਗ ਨੇ। ਠੀਕ ਹੈ।
ਉਹਨੇ ਜਿਸ ਹਿਸਾਬ ਨਾਲ ਜੇ ਮੰਨ ਲਓ ਜ਼ਿਆਦਾ ਜ਼ਿਆਦਾ ਚਲੇ ਗਏ ਗੰਨੇ, ਜ਼ਿਆਦਾ ਮੂੜਾ ਜਿਹਾ ਚਲਾ ਗਿਆ ਤਾਂ ਉਹਨੇ ਐ ਹੋ ਜਾਣਾ, ਐਡਜਸਟੇਬਲ ਹੋ ਜਾਣਾ।
ਉਹਨੇ ਉੱਪਰ ਹੋ ਜਾਣਾ। ਠੀਕ ਆ ਵੀ ਐਡਜਸਟੇਬਲ ਆ, ਜਿਵੇਂ ਲਾ ਲਓ ਪੈਂਟ ਹੁੰਦੀ ਆ ਖਿੱਚੀ ਜਾਂਦੀ ਆ, ਉਹ ਹਿਸਾਬ ਸਟ੍ਰੈਚੇਬਲ ਆ।
ਹਾਂ, ਸਟਿਚੇਬਲ ਹੈ, ਮਤਲਬ ਸਟਿਚੇਬਲ ਅਲੱਗ ਚੀਜ਼ ਹੁੰਦੀ ਹੈ, ਲੇਕਿਨ ਇਹ ਫਲੋਟਿੰਗ ਹੈ।
ਹਾਂ, ਬਸ ਠੀਕ ਹੈ ਵੀ ਗੰਨੇ ਤੇ ਦਾਬ ਨਹੀਂ ਆਉਣ ਦੇਣੀ ਤੇ ਕੱਟ ਕੇ ਗੰਨਾ ਟਰਾਲੀ 'ਚ।
ਇਹਨੇ ਤੁਹਾਡੀ ਗੱਠ ਦੇ ਹਿਸਾਬ ਨਾਲ, ਹਾਂ, ਦਾਬ ਨਹੀਂ ਆਣ ਦੇਣੀ। ਉਸ ਤੋਂ ਬਾਅਦ ਜੇ ਮੰਨ ਲਓ ਸਪੋਜ਼ that ਕਦੇ ਐਂਡ ਤੇ ਸਾਡੇ ਕੀ ਹੈ, ਫੀਡ ਰੋਲਰ ਹੈ।
ਅੱਛਾ ਜੀ।
ਫੀਡ ਰੋਲਰ ਤੇ ਜਦੋਂ ਚੋਪਰ 'ਚ ਜਾਂਦਾ ਗੰਨਾ, ਉੱਥੇ ਅਸੀਂ ਫਰਾਈ ਵੀਲ ਲਾਇਆ ਹੋਇਆ।
ਹਾਂਜੀ। ਅੱਛਾ ਜੀ।
ਹਾਂ, ਮੈਂ ਤੁਹਾਨੂੰ ਦਿਖਾਉਂਦਾ।
ਲਵਪ੍ਰੀਤ, ਫੋਟੋ ਲਈ। ਇਹ ਵਾਲਾ ਅਸੀਂ ਫਲਾਈ ਵੀਲ ਲਾਇਆ ਹੋਇਆ ਹੈ।
ਅੱਛਾ ਜੀ।
ਮੰਨ ਲਓ ਜੇ ਤੁਹਾਡੀ ਉਧਰਲੀ ਲਾਈਨ ਚੋਕ ਹੁੰਦੀ ਹੈ, ਉਹਦੇ ਵਿੱਚ ਪੱਥਰ ਆਉਂਦਾ ਹੈ ਜਾਂ ਮੰਨ ਲਓ ਮੂੜਾ ਫਸ ਕੇ ਫਸਦਾ ਹੈ, ਤਾਂ ਉਹ ਇਹ ਫਲਾਈ ਵੀਲ ਆਪਣੇ ਉੱਪਰ ਲੋਡ ਲੈ ਲੈਂਦਾ ਸਾਰਾ, ਉਹਨੂੰ ਨਿਊਟਰਲ ਕਰ ਦਿੰਦਾ, ਜਿਹਦੇ ਨਾਲ ਗੰਨਾ ਕੀ ਆ ਤੁਹਾਡਾ ਰਸਤਾ ਨਿਕਲਦਾ ਹੀ ਨਹੀਂ,
ਅੱਛਾ ਜੀ। ਠੀਕ ਹੈ ਜੀ। ਉਹਨੂੰ ਨਿਊਟਰਲ ਕਰ ਦਿੰਦਾ, ਨਿਕਲਦਾ ਹੀ ਨਹੀਂ, ਬਸ ਸਾਫ਼ ਗੰਨਾ ਉਹਦੇ ਵਿੱਚ, ਇਹਦੇ ਵਿੱਚ ਜਾਣਾ,
ਉਹਨੇ ਮੱਟੀਆਂ ਬਣਾ ਕੇ ਇਹਦੇ ਵਿੱਚ ਪਾ ਦੇਣੇ, ਸਿਣੇ ਆਗ ਮਾੜੇ ਮੋਟੇ ਜਿਹੜੇ ਆਗ ਰਹਿ ਗਏ ਨੇ ਉੱਪਰ, ਵੈਸੇ ਤਾਂ ਰੋਲਰਾਂ ਨੇ ਲਾਹ ਦੇਣੇ ਨੇ, ਜਿਹੜੇ ਮਾੜੇ ਮੋਟੇ ਰਹਿ ਗਏ ਉਹ ਇਹਦੇ ਵਿੱਚ ਆ ਜਾਣੇ ਨੇ।
ਆ ਗਏ। ਅੱਛਾ ਜੀ, ਇਹਦੇ ਵਿੱਚ ਆ ਜਾਣੇ।
ਇਹ ਕੀ ਕਰਦਾ ਹੈ, ਉੱਪਰ ਇਹਦੇ ਫੈਨ ਲੱਗਿਆ ਹੋਇਆ, ਉਹਨੂੰ ਐਕਸਟ੍ਰੈਕਟਰ ਫੈਨ ਕਹਿੰਦੇ ਨੇ।
ਦੇਖ, ਇਹਦੇ ਉੱਪਰ
ਇਹਦੇ ਵਿੱਚ ਫੈਨ ਲੱਗਿਆ ਹੋਇਆ, ਉਹਨੂੰ ਐਕਸਟ੍ਰੈਕਟਰ ਫੈਨ ਕਹਿੰਦੇ ਨੇ।
ਉਹ ਠੀਕ ਆ, ਹਾਂ ਠੀਕ ਹੈ ਜੀ,
ਐਕਸਟ੍ਰੈਕਟਰ ਫੈਨ ਕੀ ਕਰਦਾ ਹੈ, ਜਿਹੜਾ ਸਟ੍ਰੋ ਹੁੰਦਾ ਉਹਨੂੰ ਉੱਪਰੋਂ ਚੱਕ ਦਿੰਦਾ, ਉਹਨੂੰ ਕੁਤਰਾ ਕਰਕੇ ਐਕਸਟ੍ਰੈਕਟਰ ਹੁੱਡ ਦੇ ਥਰੂ ਬਾਹਰ ਫੇਕ ਦਿੰਦਾ, ਬਾਹਰ ਸੁੱਟ ਦਿੰਦਾ।
ਬਾਹਰ।
ਉਹਦੇ ਨਾਲ ਕੀ ਹੁੰਦਾ, ਜਿਹੜਾ ਸਾਫ਼ ਹੋਇਆ ਗੰਨਾ ਹੈ, ਇਹ ਕਨਵੇਅਰ ਬੈਲਟ ਦੀ ਮਦਦ ਨਾਲ, ਐਲੀਵੇਟਰ ਇਹਨੂੰ ਕਹਿੰਦੇ ਨੇ, ਐਲੀਵੇਟਰ ਦੀ ਮਦਦ ਨਾਲ ਇਹਨੂੰ ਫਿਲਟਰ 'ਚ ਚਲਾ, ਇਹ ਕੰਮ ਹੈ।
ਤੇ ਜਿਹੜਾ ਠੀਕ ਹੈ ਜੀ, ਐਲੀਵੇਟਰ, ਹਾਂ, ਇਹ ਟਰਾਲੀ ਦੇ ਵਿੱਚ ਜਾ ਵੜਦਾ ਪਿੱਛੇ,
ਔਰ ਗੰਨੇ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ।
ਕੋਈ ਪ੍ਰੋਬਲਮ ਨਹੀਂ।
ਇਹ ਫਿਰ ਟੋਟਾ ਲੈ ਲੈਂਦੇ ਮਿੱਲ ਵਾਲੇ।
ਇਹ
ਟੋਟਾ, ਹਾਂ, ਮਿੱਲ ਵਾਸਤੇ ਹੀ ਇਹਨੂੰ ਬਣਾਇਆ ਗਿਆ ਸਪੈਸ਼ਲ। ਜੋ ਮਿੱਲ ਨੂੰ ਗੰਨਾ ਚਾਹੀਦਾ ਉਸ ਅਕੋਰਡਿੰਗਲੀ ਕਟਿੰਗ ਕਰ।
ਉਹਨਾਂ ਸਾਈਜ਼ ਕੀਤਾ ਹੋਇਆ ਨਾ ਵੀ 6 ਇੰਚ, ਉਹ
ਗੁਰਦਾਸਪੁਰ ਵੇਖੀ ਦੀ ਚੱਲਦੀ ਗੁਰਦਾਸਪੁਰ
ਹਾਂ, ਕਿਹੜੀ ਅਫਗਾਨਾ 6 ਇੰਚ
ਸਾਈਜ਼ ਦੱਸਿਆ ਜੀ ਕਿੰਨਾ ਸੀਗਾ ਉਹ? 6 ਇੰਚ ਹੈ ਨਾ। ਉਹਨਾਂ ਨੇ ਮਿੱਲ ਨੇ ਅਲਾਉ ਕੀਤਾ ਵੀ 6 ਇੰਚ ਗੰਨਾ ਲੈ ਆਓ। ਹੈਂ,
ਕੀੜੀ ਅਫਗਾਨਾ ਮਿੱਲ ਸਾਡਾ ਲੈ ਰਹੀ ਗੰਨਾ, ਉੱਥੇ ਸਾਡਾ ਹਰਿੰਦਰ ਰਿਆੜ ਕਸਟਮਰ ਹੈ, ਗੁਰਵਿੰਦਰ, ਹਾਂ, ਉਹ ਨਹਿਰ ਦੇ ਉੱਪਰ।
ਹਾਂ, ਉਹਦੇ ਕੋਲ ਗਏ ਅਸੀਂ।
ਹਾਂ,
ਸਾਡੇ ਕੋਲ ਬੇਲਰ ਨਾ ਇਕੱਠਾ ਰਹੇ, ਉਹਦੇ ਕੋਲ ਕਮਾਦ ਦਾ ਉੱਥੇ ਗਏ
ਕਿਹੜਾ ਏਰੀਆ ਤੁਹਾਡਾ?
ਇਹਦਾ ਪ੍ਰਾਈਸ ਕੀ ਹੋਊਗਾ ਆਈਡੀਆ ਪੱਕਾ ਤਾਂ ਫਿਕਸ?
ਦੇਖੋ ਜੀ, ਇਹਦੀ ਕੋਟੇਸ਼ਨ ਪ੍ਰਾਈਸ ਹੈ 98 ਲੱਖ ਰੁਪਈਆ, ਠੀਕ ਹੈ ਜੀ, ਸਾਡੇ ਦਾ।
98 ਲੱਖ ਸਾਡੇ।
ਬਾਕੀ ਉਹ ਤੁਸੀਂ ਟਰੋਲੀਆਂ ਇਨਫਿਲਟਰ ਕਿਹੜੇ ਵੈਂਡਰ ਤੋਂ ਲੈਂਦੇ ਹੋ, ਕਿੰਨੇ ਦਾ ਲੈਂਦੇ ਹੋ, ਉਹ ਵੈਰੀ ਕਰਦਾ ਵੀ ਉਹ ਪ੍ਰੋਡਕਟ ਦੀ ਕੁਆਲਿਟੀ ਦੇ ਉੱਪਰ। ਸਾਡੀ ਮਸ਼ੀਨ ਦਾ 98 ਲੱਖ ਰੁਪਈਆ। ਇਹਦੇ ਵਿੱਚ ਤੁਹਾਨੂੰ ਵੋਲਵੋ ਪੈਂਟਾ ਦਾ BS4 engine ਮਿਲੇਗਾ, 4 ਸਿਲੰਡਰ।
ਠੀਕ, ਵੋਲਵੋ ਪੈਂਟਾ।
ਇਹ ਸਬਸਿਡੀ ਵੀ ਆਉਂਦੀ ਤੇ
ਹਾਂ, 100, ਹਾਂ, ਇਹਦੀ 98 ਲੱਖ ਦਾ ਅਗਰ ਅਸੀਂ ਕੋਟੇਸ਼ਨ ਦਿੰਨੇ ਆ ਤਾਂ ਕੋਟੇਸ਼ਨ ਤੇ 40% ਸਬਸਿਡੀ, ਮੰਨ ਲਓ ਮੋਟਾ ਮੋਟਾ 30 ਤੋਂ 35 ਲੱਖ ਰੁਪਏ ਸਬਸਿਡੀ ਆਏ।
ਗੱਲ ਤਾਂ ਭਰਨੀ ਪੈਂਦੀ ਹੋਊ।
ਹਾਂ, ਉਹ ਤੁਸੀਂ ਮੇਰਾ ਨੰਬਰ ਲੈ ਲਓ, ਤੁਹਾਨੂੰ ਅਗਰ ਕੋਈ ਜਾਣਕਾਰੀ ਚਾਹੀਦੀ ਹੈ ਤਾਂ ਮੈਨੂੰ ਦੱਸਿਓ।
ਤਾਂ ਮਿੱਤਰੋ, ਕਿੱਲੇ ਦੀ ਜਿਹੜੀ ਵਢਾਈ ਆ ਉਹ ਘੱਟੋ ਘੱਟ ਹੈਗੀ ਆ ਜੀ 12,000 ਰੁਪਈਆ, ਜਿਹਦੇ 'ਚ ਇਹ 17 ਤੋਂ 20 ਲੀਟਰ ਤੇਲ ਖਾਂਦੀ ਹੈ। ਕਿੱਲੇ ਦਾ ਲਗਭਗ ਲਾ ਲਓ ਤੁਸੀਂ 2000 ਖਰਚਾ ਇਹਦਾ, ਡਰਾਈਵਰ ਦਾ ਖਰਚਾ 1000 ਲਾ ਲਓ, ਤਾਂ ਕਿੱਲੇ ਦਾ 8 ਤੋਂ ਲੈ ਕੇ 9000 ਰੁਪਈਆ ਆਰਾਮ ਨਾਲ ਬਚ ਜਾਂਦਾ। ਬਾਕੀ ਦੋਸਤੋ, ਘੰਟੇ ਦਾ ਇਹ 15 ਟਨ ਵੱਢਦੀ ਆ, ਯਾਨੀ ਕਿ ਮਣਾਂ ਦੇ ਵਿੱਚ ਢਾਲੀਏ ਤਾਂ 375 ਮਣ ਵੱਢਦੀ ਆ, ਤੇ ਦਿਨ ਦਾ ਇਹ 150 ਟਨ, ਯਾਨੀ ਕਿ ਦਿਨ ਦਾ 4500 ਮਣ ਗੰਨਾ ਵੱਢ ਕੇ ਟਰਾਲੀ ਵਿੱਚ ਪਾ ਦਿੰਦੀ ਆ। ਛੋਟੇ ਛੋਟੇ ਪੀਸ ਕਰਕੇ ਪਾਉਂਦੀ ਆ, 6 ਇੰਚ ਦਾ ਪੀਸ ਹੁੰਦਾ, 6 ਤੋਂ 7 ਇੰਚ ਦੇ ਪੀਸ ਹੁੰਦੇ ਆ। ਤਾਂ ਦੋਸਤੋ, ਆਹ ਇਸ ਦੀ ਖਾਸੀਅਤ। ਚਲੋ ਪੰਜਾਬ ਦੇ ਵਿੱਚ ਗੰਨਾ ਹੈ ਨਹੀਂ, ਪਰ ਜਿੱਥੇ ਵੀ ਹੈਗਾ ਨਜ਼ਾਰੇ ਲਿਆ ਦੂਗੀ। ਮਸ਼ੀਨ ਬਹੁਤ ਚੱਲਦੀ ਹੈ ਜੀ, ਸਿਰਾ ਡੇਲੀ 80,000 ਕਮਾਇਆ ਕਰੋਗੇ। ਬਾਕੀ ਤੁਸੀਂ ਦੱਸੋ ਕਮੈਂਟਾਂ 'ਚ ਤੁਹਾਡਾ ਕੀ ਖਿਆਲ ਆ। ਵੀਡੀਓ ਚੰਗੀ ਲੱਗੀ।